ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗੁਰਧ ਮਹਾਮਜ ਨਹਲਾ ਪੰਜਵਾ ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਇਰਤ ਕਰਨ ਕੇ ਵਿਛੜੈ ਕਰ ਕਿਰਪਾ ਮਿਲੋ ਰਾਮ ਚਾਰ ਖੁੰਟ ਜੈ ਦਿਸ ਪਰ ਮੈਂ ਥਕ ਆਏ ਪ੍ਰਭ ਕੇ ਸ਼ਾਮ ਨਾ ਦੁੱਦੇ ਤੇ ਬਾਹਰੀ ਕਿਤਾ ਨ ਆਵੈ ਕਾਮ ਜਲ ਬਿਨ ਸਾ ਕਮ ਲਾਵਤੇ ਉਕ ਜਹ ਨਾਹੀਦਾ ਹਰ ਨਾਹੇ ਨਾ ਮਿਲਿਆ ਸਾਜਨ ਕਤ ਪਾਈਐ ਵਿਸਰਨ ਜਿਤ ਘਰ ਹਰਿ ਕੰਤ ਨਾ ਪ੍ਰਗਟੈ ਪਟਨਾਗਰ ਸੇ ਗਰਾ ਸਰਵ ਸਿਗਾਰ ਤੰਬੂਲ ਰਸ ਸਣ ਦੇ ਹੀ ਸਭ ਖਾਮ ਰਾਬ ਸੁਆਮੀ ਕੰਤਿ ਵੇ ਹੁਨੀਆ ਮੇਤ ਸਜਣ ਸਬਜਾਨ ਨਾਨਕੀ ਬਨੰਤਿਆ ਕਰ ਕਿਰਪਾ ਦੀ ਜਾਏ ਨਾਮ ਹਰ ਮੇਲਾ ਸੁਆਮੀ ਸੰਗ ਪ੍ਰਭ ਜਿਸ ਕਾ ਨਹਿ ਚਲਤਾ ਨਾਮ ਇਤੋ ਗਵੰਦ ਆਰਾਧਿਆ ਹੋਵੇ ਆਨੰਦ ਕਣਾ ਸੰਤ ਜਨ ਮਿਲ ਪਈਐ ਰਸਨਾ ਨਾਮ ਪੜਾ ਜਿਨ ਪਿਆ ਪ੍ਰਪ ਆਪਣਾ ਆਏ ਤਿਸਹਿ ਗਣਾ ਇਕਨ ਤਿਸ ਬਿਨ ਜਿਵਣਾ ਬਿਰਥਾ ਜਨਮ ਜਣਾ ਜਲਤਾ ਲਮਾਹੀਆ ਲਪੂਰਿਆ ਰਵਿਆ ਵਿੱਚ ਵਣਾ ਸੋ ਪ੍ਰਭ ਚਿਤਨਾ ਆਵਾਏ ਕਿਤੜਾ ਦੁੱਖ ਗਣਾ ਜਿਨਿ ਰਾਵਿਆ ਸੋ ਪ੍ਰਭ ਤਿਨਾ ਭਾਗ ਬਣਾ ਹਰ ਦਰਸ਼ਨ ਕਾ ਮਨ ਲੋਚਦਾ ਨਾਨਕ ਪਿਆਸ ਸੁਨਾ ਚੇਤ ਮਿਲਾਏ ਸੋ ਪ੍ਰਭੂ ਜਿਸ ਕੈ ਪੈ ਲਗਾ ਵੈਸਾ ਖ ਤੀਰ ਨ ਕਿਉ ਵਾਢਿਆ ਜਿੰਨਾ ਪ੍ਰੇਮ ਵਿਸੋ ਹਰ ਸਾਜਨ ਫੁਰਖ ਵਿਸਾਦ ਕੈ ਲੱਗੀ ਮਾਇਤੋ ਉਤਰ ਖਲ ਤਰਨ ਸੰਗਤ ਨਾ ਹਰ ਅਵਨਾ ਸੇ ਓਹ ਪਲ ਚ ਪਰਥ ਸਗਲੀ ਮੋਈ ਟੁੱਟਾ ਧੰਦਾ ਮਾਹ ਇੱਕ ਸਹਦ ਕੇ ਨਾਮ ਬਿਨ ਅਗੈ ਲਈ ਖੋਹਾ ਜੈ ਵਿਸਾਰ ਵਿਗੋਚਾਣਾ ਪ੍ਰਭ ਦਿਨ ਅਵਰ ਨ ਕੋਈ ਅਦੇਤਮ ਚਰਣੀ ਜੋ ਲਗੈ ਤਿੰਕੇ ਨਿਰਮਲ ਸੋਏ ਨਾਨਕੀ ਪ੍ਰਭ ਦੇਨਤੀ ਪ੍ਰਭ ਮਿਲ ਹੋ ਪ੍ਰਾਪਤ ਹੋਏ ਵੈਸਾਖ ਸੁਹਾਵਾ ਤਾਂ ਲਗੈ ਜਾਂ ਸੰਤ ਟੇਟ ਹਰ ਸੋਏ ਅਰਦੇ ਠਲੁਡੰਦਾਲੋੜੀਆ ਜਿਸ ਅਗੈ ਸਭ ਨਿਵਾਨ ਹਰ ਸਜਣ ਦਾਵਣ ਲੱਗੇ ਆ ਕਿਸੇ ਨਾ ਦੇ ਪਾਨ ਮਾਨਕ ਮੋਤੀ ਨਾ ਪ੍ਰਭ ਹੁਣ ਲੱਗੇ ਨਾਹੀ ਸੰਨ ਰੰਗ ਸਭੈ ਨਾਰਾਇਣ ਜਿਤੇ ਮਨ ਭਾਵਨ ਜੋ ਹਰ ਲੋੜੇ ਸੋ ਕਰੇ ਸੋਈ ਜੀਆ ਕਰਨਾ ਜੋ ਪ੍ਰਵਕੀਤੇ ਆਪਣੇ ਸੇਹੀ ਕਹੀਐ ਹਤਾਨਾ ਆਪਣ ਲਿਆ ਜੇ ਮਿਲੈ ਵਿਛੜ ਕਿਉ ਰੋਵਾਨਾ ਸਾਧੂ ਸੰਗਿ ਪਰਾਪਤੇ ਨਾਨਕ ਰੰਗ ਨਾਣਾ ਹਰ ਦੇਠ ਲੰਗੇ ਲਾ ਤਿਸ ਤਨੇ ਜਿਸ ਕੈ ਭਾਗ ਮਥਨ ਆ ਸਾੜ ਤਪੰਦਾ ਤਿਸ ਲਗੈ ਹਰ ਨਾ ਹੋ ਨ ਜਨਾਪਾਸ ਜਾਗ ਜੀਵਨ ਪੁਰਖ ਤਿਆਗ ਕਾ ਮਾਨਸ ਸੰਦੀ ਆਸ ਦਰ ਭਾਏ ਵਿਗੋਥੀ ਐ ਗਲ ਪਈ ਇਸ ਜਨ ਕੀ ਪਾਸ ਜੇ ਹਾ ਵਿਜੈ ਸੁਲੁਣਾ ਮਥਾ ਜੋ ਲਿਖਿਆਸ ਰਣ ਵਿਹਾਨੇ ਪੱਤਾਣੇ ਉਠ ਚੱਲੀ ਗਈ ਨਿਰਾਸ ਜਨ ਕੋ ਸਾਧੂ ਪੇਟਿਆ ਸੋ ਦਰਗਹਿ ਹੋਏ ਖਲਾਸ ਕਾਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਾਪਤੋ ਦਬਿਨ ਦੂਜਾ ਕੋ ਨਹੀਂ ਨਾਨਕੀ ਅਰਦਾਸ ਆਸਾੜ ਸੁਹੰਦਾ ਤਿਸ ਲਗੈ ਸਤਿ ਮਨਹਰ ਚਰਨ ਨਿਵਾ ਸਾਵਣ ਸਰਸੇ ਕਾਮਣੇ ਚਰਨ ਕਮਲ ਸਿਉ ਪਿਆਰ ਮਨ ਤਨ ਰਤਾ ਸੱਚ ਰੰਗ ਇਕ ਨਾਮ ਆਧਾਰ ਵਖਿਆ ਰੰਗ ਕੁੜਾ ਵਿਆ ਦੇਸਨ ਸਤੇਸ਼ਾ ਹਰ ਅੰਮ੍ਰਿਤ ਬੂੰਦ ਸੁਹਾਵਣੀ ਮੇਰਾ ਸਾਧੂ ਪੀਵਣ ਹਾਰ ਵਣ ਤਿਨ ਪ੍ਰਭ ਸੰਗ ਮੌਲਿਆ ਸਮਰੱਥ ਪਰਖ ਅਪਾ ਹਰ ਮਿਲਣਾ ਨਉ ਮਨ ਲੋਚਦਾ ਕਰਨ ਮਿਲਾਵਣ ਹਾਰ ਜਿਨੇ ਸਖੀਐ ਪ੍ਰਭ ਪਾਇਆ ਆਉ ਤਿਨ ਕੈ ਸਦ ਬਲਿਹਾਰ ਨਾਨਕ ਹਰਜੀ ਮਿਆਕਰ ਸ਼ਬਦ ਸਵਾਰਣ ਹਾਰ ਸਾਵਣ ਤਨਾ ਸੁਹਾਗਣੇ ਜਨ ਰਾਮ ਨਾਮ ਰਹਾਰ ਪਾਦਵਰ ਪਰਮ ਪੁਲਾਣੀਆਂ ਦੁਜੈ ਲਗਾ ਹਿਤ ਲਖ ਸਿਗਾਰ ਬਣਾਇਆ ਕਾਰਜ ਨਾਹਿ ਕੀਤ ਜਿਤ ਦਿਨ ਦੇ ਬਿਨ ਸਸੀ ਤਿਤ ਵੇਲੇ ਕਹਿ ਸੰਪ੍ਰੇਤ ਆਕਰ ਚਲਾਇਨ ਦੂਤ ਜਮ ਕਿਸੈ ਨ ਦੇਨੀ ਭੇਤ ਛੱਡ ਖੜੋਤੇ ਖਿੰਨਾ ਮਾਹੇ ਜਿਨ ਸਿਓ ਲਗਾ ਹਿਤ ਹੱਥ ਮਰੋੜਾ ਤਨ ਕਪੈ ਸਿਆਹ ਹੋ ਹੋ ਆਸਿਕ ਜੇ ਹਾ ਵਿਜੈ ਸੋ ਲੁਣਾ ਕਰਮਾਂ ਸੰਦੜਾ ਖੇਤ ਨਾਨਕ ਪ੍ਰ ਸਰਣਾਗਤੀ ਚਰਨ ਬੋਥ ਪ੍ਰਵ ਦੇਤ ਸਹਿ ਭਾਦਵ ਨਰਕ ਨਾ ਪਾਈਐ ਗੁਰ ਰਖਣ ਵਾਲਾ ਹਿਤ ਹਸਨ ਪ੍ਰੇਮ ਔ ਮਹਾੜਾ ਕਿਉ ਮਿਲਿਐ ਹਰਜਾਇ ਮਨ ਤਨ ਪਿਆਸ ਦਰਸਨ ਕਣੇ ਕੋਈ ਆਨ ਮਿਲਾਵੇ ਮਾਈ ਸੰਤ ਸਹਾਈ ਪ੍ਰੇਮ ਕੇ ਹਉ ਤਿੰਨ ਕੈ ਲਾਗਾ ਪਾਈ ਵਣ ਪ੍ਰਾਪਤਿ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ ਜਿਨੇ ਚਾਖਿਆ ਪ੍ਰੇਮ ਰਸ ਸਹਿ ਤ੍ਰਿਪਤ ਰਹੇ ਅਕਾਏ ਆਪ ਤੇ ਆਗ ਬਿੰਤੀ ਕਰਾ ਲਹੋ ਪ੍ਰਭੂ ਲੜ ਲਾਇ ਜੋ ਹਰ ਕੰਤ ਮਿਲਾਇਆ ਸਹਿ ਵਿਛੜ ਕਤ ਨ ਜਾਏ ਪ੍ਰਵਣ ਦੂਜਾ ਕੋ ਨਹੀਂ ਨਾਨਕ ਹਰ ਸਰਣਾ ਸਖੇ ਵਸੰਧੀਆਂ ਜਿਨਾਂ ਮਇ ਹਰ ਰਾਇ ਕਤਕ ਕਰਮ ਕਮਵਲੇ ਦੋਸ ਨਾ ਕਾਹੂ ਜੋ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭ ਰੋਗ ਵੇਮਖ ਹੋਏ ਰਾਮ ਤੇ ਲਗਨ ਜਨਮ ਵਿਜੋ ਕਿਨ ਮਾ ਤਉੜ ਹੋਏ ਗਏ ਜਿਤੜੇ ਮਾਇਆ ਭੋਗਾ ਵੈਤਨ ਕੋਈ ਕਰ ਸਕਾ ਕਿਸ ਥਾਰੋ ਵਹ ਰੋ ਕਿਤਾਰ ਕਛੂ ਨਾ ਹੋਵੇ ਲਖਿਆ ਧੁਰ ਸਮਝੋਗਾ ਵਡ ਭਾਗ ਹੀ ਮੇਰਾ ਪ੍ਰਭ ਮਿਲਿਆ ਤਾਂ ਉਤਰੇ ਸਭ ਬਿਯੋਗ ਨਾਨਕ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਕ ਕਥਕ ਹੋਵੇ ਸਾਧ ਸੰਗ ਬਿਨ ਸਹ ਸੱਦੈ ਸੋਚੈ ਨਗਰ ਮਾਹ ਹੈ ਸੋਹੰਦੀਆ ਹਰ ਪਿਰ ਸੰਗ ਬੈਠੜਿਆ ਤਿੰਨ ਕੀ ਸੋ ਬਾਕਿਆ ਗਣੀ ਜੈ ਸਾਹਿਬ ਮੈਂ ਲੜਿਆ ਤਨ ਮਨ ਮੋ ਲਿਆ ਰਾਂ ਸਿਆ ਸੰਸਾਦ ਸਹੇ ਗੜਿਆ ਸਾਧਨਾ ਤੇ ਬਾਹਰੀ ਸਰਨ ਕ ਲੜਿਆ ਤਿੰਨ ਦੁੱਖ ਨ ਕਬਹੁ ਉਤਰੈ ਸੇ ਜਮ ਕ ਵਸ ਪੜਿਆ ਜਨੇ ਰਾਵਿਆ ਪ੍ਰਭ ਆਪਣਾ ਸਹ ਦੇਸਾਨ ਨਿਤ ਖੜਿਆ ਰਤਨ ਜਵੇਹਰ ਲਾਲ ਹਰ ਕੰਠ ਤੇ ਨਾ ਜੜਿਆ ਨਾਨਕ ਬਾ ਚੈ ਤੂੜ ਤਨਾ ਪ੍ਰਭ ਸਰਣੇ ਦਰ ਪੜਿਆ ਨਗਰ ਪ੍ਰਭ ਅਰਾਧਣਾ ਬਾਹੜ ਨ ਜਨਮੜਿਆ ਪਾਪਤ ਕਾ ਨ ਵਿਅਪੇ ਕੰਟ ਮਿਲਿਆ ਹਰਨਾਹ ਮਨ ਬੇਦਿਆ ਚਰਣਾ ਰਬਿੰਦ ਦਰਸਨ ਲਗੜਾ ਸਾਹ ਆਟ ਗਵੰਦ ਗੋਪਾਲ ਰਾਇ ਸੇਵ ਸੁਮਿਲਾ ਹੋ ਵੇਖਿਆ ਪਾ ਨਾ ਸਕੈ ਮਿਲ ਸਾਧ ਗੁਣ ਗਾ ਜੈ ਤੇ ਉਪਜਿਤ ਮਿਲੀ ਸੱਚੀ ਪ੍ਰੀਤਿਸਮਾ ਕਰ ਗਹਿ ਲੈਨੀ ਪਾਦ ਬ੍ਰਹਮਾ ਬਹੁੜਨਾ ਵਿਛੜੇ ਬਰ ਜਾਓ ਲਖ ਬੇਰੀਆ ਹਰ ਸੱਜਣ ਗਮ ਅਗਾ ਸਰਮ ਪਈ ਨਾਰਾਇਣ ਨਾਨਕ ਦਰ ਫਈਆ ਹੋਖ ਸੁਹੰਦਾ ਸਰਬ ਸੁਖ ਜੈਸਾ ਬਖਸ਼ੇ ਵੇ ਪ੍ਰਭਾ ਮਾਗ ਮੋ ਜਨ ਸੰਗ ਸਾਧੂ ਆ ਧੂੜੀ ਕਰ ਇਸ ਨਾਮ ਹਰ ਕਾ ਨਾਮ ਤੇ ਆਏ ਸੁਣੋ ਸਭਨਾ ਨੂੰ ਕਰਦਾ ਜਨਮ ਕਰਮ ਮਲ ਉੱਤਰ ਮਨ ਤੇ ਜਾਏ ਗਮਾਨ काम क्रोध ना मोहिय बिनसै लोभ सुआ सचे मार्ग चलदेआ होतत करे जहान अरषट तीरथ सगला पौना जी दया प्रवान जस नो देवे दया कर सोई पुरख सजआ ਜਿਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ ਮਾਗ ਸੁਚੈ ਸੇ ਕਾਂਦੀਐ ਜਿਨ ਪੂਰਾ ਗੁਰ ਮਿਹਰਬਾਨ ਫਲ ਗੁਣ ਆਨੰਦ ਤੋਂ ਪਾਰ ਜਨਾ ਹਰ ਸਜਣ ਪ੍ਰਗਤੇ ਆਏ ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ ਸਹਿਜ ਸੁਹਾਵੇ ਸਰਬ ਸੁਖ ਹੁਣ ਦੁੱਖ ਨਾਹੀ ਜਾਏ ਇਤ ਪੁੰਨੀ ਵਡ ਭਗਣੀ ਵਾੜ ਪਾਇਆ ਹਰਿ ਰਾਏ ਮਿਲ ਸਹੀ ਆ ਮੰਗਲ ਗਾਵਹਿ ਗੀਤ ਗਵੰਦ ਅਲਾਈ ਹਰ ਦੇਹ ਅਵਰ ਨਾ ਦਿਸਾਈ ਕੋਈ ਦੂਜਾ ਲਗੈ ਨਾ ਲਾਏ ਭਤ ਤਤ ਸਵਾਰਿਓ ਨਾ ਨਰ ਚਲ ਦਿੱਤਿਆ ਨ ਜਾਏ ਸੰਸਾਰ ਸਾਗਰ ਤੇ ਰਖਿਆ ਨਾ ਬਹੁੜ ਨਾ ਜਨਮ ਧਾਏ ਜਹ ਵਾ ਏਕ ਅਨੇਕ ਗੁਣਾ ਸਰਿ ਨਾਨਕ ਚਰਣੀ ਪਾਈ ਹਰਗੁਰ ਨਿਤ ਸਲਾਹੀਐ ਜਿਸ ਨੋ ਤਿਲਨਾ ਕਮਾਈ ਜਿਨ ਜਿਨ ਨਾਮ ਤੇ ਆਇ ਤਿਨਕੇ ਕਾਜ ਸਰੇ ਹਰਗੁਰ ਕੋੁਰ ਅਰਧਿਆ ਦਰਗੈ ਸਚ ਖਰੀ ਸਰਬ ਸੁਖਾ ਨਿਦ ਚਰਨ ਹਰ ਭਵ ਜਲ ਬੇ ਕਾਮ ਤਰੇ ਪ੍ਰੇਮ ਭਗਤ ਤਨ ਪਾਈਆ ਵਖਿਆ ਨਾਹ ਹਜਰੇ ਉਡ ਗਏ ਦੁਬਿ ਧਾਨ ਸੇ ਪੁਰਣ ਸਾਚਿ ਪਰੇ ਬਾਦ ਬ੍ਰਹਮ ਪ੍ਰਭ ਸੇ ਵਦੇ ਮਨ ਅੰਦਰ ਏਕ ਤਰੇ ਮਾਹ ਦੇਵ ਸਮੂਰਤ ਪਲੇ ਜਿਸ ਕਾ ਨਦਰ ਕਰੇ ਨਾਨਕ ਮੰਗੈ ਦਰਸਦਾ ਕਿਰਪਾ ਕਰੋ ਹਦੇ ਮਾਹ ਦੇਵ ਸਮੂਰਤ ਪਲੇ ਜੈਸਾ ਕਾ ਨਦਰ ਕਰੇ ਨਾਨਕ ਮੰਗੈ ਦਰਸ ਦਾ ਕਿਰਪਾ ਕਰੋ ਥਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ